ਸੋ ਅਸੀਂ ਜਾਣ ਦੀ ਤਿਆਰੀ ਆਰੰਭਣੀ ਸ਼ੁਰੂ ਕੀਤੀ। ਸਭ ਤੋਂ ਪਹਿਲਾਂ ਅਸੀਂ ਪਾਣੀ ਗਰਮ ਕੀਤਾ, ਅੰਮ੍ਰਿਤ ਵੇਲੇ ਉੱਠੇ। ਅੰਮ੍ਰਿਤ ਵੇਲੇ ਉੱਠਦਿਆਂ ਹੀ ਫਿਰ ਮੈਂ ਆਟਾ ਗੁੰਨ੍ਹ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਭਰਨ ਦੀਆਂ ਤਿਆਰੀਆਂ ਆਰੰਭ ਕਰ ਦਿੱਤੀਆਂ। ਮਨ ਦੇ ਵੀ ਇੱਕ ਖੁਸ਼ੀ ਸੀ ਕਿ ਗੁਰੂ ਨਗਰੀ ਦੇ ਵਿੱਚ ਜਾਇਆ ਜਾਵੇ, ਦਰਸ਼ਨ ਕੀਤੇ ਜਾਣ। ਸੋ ਰੋਟੀਆਂ ਬਣਾ ਲਈਆਂ ਗਈਆਂ ਕਿ ਰਸਤੇ ਵਿੱਚ ਜੇਕਰ ਭੁੱਖ ਲੱਗੇਗੀ ਤਾਂ ਅਸੀਂ ਜਿਹੜਾ ਇਹ ਫੁਲਕਾ ਛਕ ਸਕਾਂਗੇ। ਸੋ ਇੱਕ ਮਨ ਦੇ ਵਿੱਚ ਵੱਖਰੀ ਖੁਸ਼ੀ ਸੀ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇੱਕ ਪਵਿੱਤਰ ਨਗਰੀ ਦੇ ਵਿੱਚ ਜਾ ਕੇ ਦਰਸ਼ਨ ਕਰੀਏ, ਉਸ ਨਗਰੀ ਦੇ ਦਰਸ਼ਨ ਕਰੀਏ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇੱਥੇ ਹਾਂ। ਸੋ ਸਭ ਤੋਂ ਪਹਿਲਾਂ ਮੇਰੇ ਹਸਬੈਂਡ ਨੇ ਸ਼੍ਰੀ ਸਾਹਿਬ ਪਹਿਨਿਆ, ਉਹਨਾਂ ਨੇ ਆਪਣੀ ਤਿਆਰੀ ਆਰੰਭੀ। ਉਹਨਾਂ ਨੇ ਗੁਰੂ ਸਾਹਿਬ ਜੀ ਵੱਲੋਂ ਬਖਸ਼ੀ ਹੋਏ ਪੰਜ ਕਕਾਰ ਜਿਹੜੇ ਉਹ ਪਾਏ, ਕਿਉਂਕਿ ਜਿਸ ਨਗਰੀ ਵਿੱਚ ਜਾ ਰਹੇ ਹਾਂ ਉਹਨਾਂ ਦੀ ਬਦੌਲਤ ਹੀ ਅਸੀਂ ਪੰਜ ਕਕਾਰ ਪਾਏ ਆ, ਉਹਨਾਂ ਦੀ ਬਦੌਲਤ ਹੀ ਅਸੀਂ ਗੁਰੂ ਵਾਲੇ ਬਣੇ ਹਾਂ। ਸੋ ਉੱਥੇ ਜਾਣ ਤੋਂ ਪਹਿਲਾਂ ਇੱਕ ਗੁਰਸਿੱਖ ਹੋਣਾ ਬਹੁਤ ਜ਼ਰੂਰੀ ਹੈ। ਗੁਰਸਿੱਖ ਬਣ ਕੇ ਜੇ ਗੁਰੂ ਸਾਹਿਬ ਨੇ ਸਾਨੂੰ ਅੰਮ੍ਰਿਤ ਦੀ ਦਾਤ ਦਿੱਤੀ ਹੈ ਅਤੇ ਪੰਜ ਕਕਾਰ ਸਾਡੇ ਨਾਲ ਹੋਣੇ ਬਹੁਤ ਜ਼ਰੂਰੀ ਹਨ। ਸੋ ਉਹਨਾਂ ਨੂੰ ਵੀ ਇੱਕ ਬੜੀ ਐਕਸਾਈਟਮੈਂਟ ਸੀ ਕਿ ਆਪਾਂ ਜਾਣਾ ਹੈ। ਉਹਨਾਂ ਨੇ ਹੀ ਸਲਾਹ ਬਣਾਈ ਸੀ, ਸ਼ਾਇਦ ਵਾਹਿਗੁਰੂ ਉਹਨਾਂ ਦੇ ਹਿਰਦੇ ਵਿੱਚ ਵਸੇ। ਫਿਰ ਉਹਨਾਂ ਨੇ ਆਪਣਾ ਕੜਾ ਪਾਇਆ, ਜੋ ਕਿ ਸਾਨੂੰ ਗੁਰੂ ਸਾਹਿਬ ਜੀ ਵੱਲੋਂ ਬਖਸ਼ੀ ਹੋਈ ਦਾਤ ਹੈ। ਅਤੇ ਅਸੀਂ ਜਾਣ ਦੀਆਂ ਤਿਆਰੀਆਂ ਜਿਹੜੀਆਂ ਆਰੰਭਣੀਆਂ ਸ਼ੁਰੂ ਕਰ ਦਿੱਤੀਆਂ। 5 ਵਜੇ ਦਾ ਸਮਾਂ ਸੀ, 3 ਵਜੇ ਅਸੀਂ ਉੱਠ ਗਏ ਸੀ ਅਤੇ 5 ਵਜੇ ਅਸੀਂ ਜਾਣਾ ਸ਼ੁਰੂ ਕਰ ਦਿੱਤਾ। ਫਿਰ ਉਹਨਾਂ ਨੇ ਆਪਣੇ ਕੇਸਾਂ ਵਿੱਚ ਕੰਘਾ ਕੀਤਾ। ਸਭ ਤੋਂ ਪਹਿਲਾਂ ਮੈਂ ਸੋਚਿਆ ਕਿ ਉਹਨਾਂ ਨੂੰ ਤਿਆਰ ਕਰ ਲਿਆ ਜਾਵੇ, ਫਿਰ ਲਵਦੀਪ ਕੌਰ ਨੂੰ ਆਪਾਂ ਬਾਅਦ ਵਿੱਚ ਤਿਆਰ ਕਰਦੇ ਹਾਂ। ਉਹਨਾਂ ਨੇ ਆਪਣੇ ਕੇਸਾਂ ਦੇ ਵਿੱਚ ਕੰਘਾ ਕੀਤਾ। ਉਹਨਾਂ ਨੂੰ ਇਹ ਸੀ ਕਿ ਪਹਿਲਾਂ ਉਹ ਤਿਆਰ ਹੋ ਜਾਣਗੇ ਅਤੇ ਫਿਰ ਬਾਅਦ ਵਿੱਚ ਲਵਦੀਪ ਨੂੰ ਥੋੜ੍ਹਾ ਟਾਈਮ ਲੱਗਦਾ ਹੈ ਅਤੇ ਉਹਦੇ ਵੱਲ ਹੋ ਜਾਵਾਂਗੀ ਮੈਂ। ਫਿਰ ਉਹਨਾਂ ਨੇ ਛੋਟੀ ਦਸਤਾਰ ਪਾਉਣ ਤੋਂ ਬਾਅਦ ਆਪਣਾ ਜਿਹੜਾ ਆ ਪਰਨਾ ਜਾਂ ਆਪਾਂ ਦਮਾਲਾ ਕਹਿ ਲਈਏ ਛੋਟਾ, ਉਹ ਸਜਾਉਣਾ ਸ਼ੁਰੂ ਕਰ ਦਿੱਤਾ। ਨਾਲ ਹੀ ਵਾਹਿਗੁਰੂ ਦਾ ਜਾਪ ਚੱਲ ਰਿਹਾ ਸੀ, ਤਾਂ ਜੋ ਵਾਹਿਗੁਰੂ ਕਿਰਪਾ ਕਰਨ ਅਤੇ ਅਸੀਂ ਉਹਨਾਂ ਦੀ ਮਿਹਰ ਦੇ ਸਦਕਾ ਅਸੀਂ ਉਸ ਪਵਿੱਤਰ ਨਗਰੀ ਦੇ ਦਰਸ਼ਨ ਕਰ ਸਕੀਏ। ਨਾਲ ਹੀ ਵਾਹਿਗੁਰੂ ਦਾ ਸ਼ੁਕਰਾਨਾ ਚੱਲ ਰਿਹਾ ਸੀ ਕਿ ਵਾਹਿਗੁਰੂ ਜੀ, ਆਪਣੀ ਪਵਿੱਤਰ ਨਗਰੀ ਦੇ ਵਿੱਚ ਤੁਸੀਂ ਸਾਨੂੰ ਬੁਲਾ ਰਹੇ ਹੋ, ਆਪ ਦਾ ਬੇਅੰਤ ਸ਼ੁਕਰਾਨਾ। ਕਮੈਂਟ ਕਰਿਓ ਕਿ ਉਹਨਾਂ ਦਾ ਦਮਾਲਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ। ਉਹਨਾਂ ਦੀ ਫਸਟ ਕੋਸ਼ਿਸ਼ ਸੀ, ਪਹਿਲੀ ਕੋਸ਼ਿਸ਼ ਸੀ ਅਤੇ ਸਾਡੇ ਵਲੋਗ ਬਣਾਉਣ ਦੀ ਵੀ ਪਹਿਲੀ ਕੋਸ਼ਿਸ਼ ਹੈ, ਪਰ ਸ਼ਹੀਦੀ ਦਿਹਾੜਿਆਂ ਦਾ ਕਰਕੇ ਸਾਡਾ ਦਿਲ ਕੀਤਾ। ਫਿਰ ਇਸ ਤੋਂ ਬਾਅਦ ਆ ਗਈ ਜੀ ਵਾਰੀ ਲਵਦੀਪ ਕੌਰ ਦੀ। ਲਵਦੀਪ ਕੌਰ ਵੀ ਉਸ ਦਿਨ ਜਲਦੀ ਉੱਠ ਗਈ, ਤਿਆਰ ਹੋ ਕੇ ਅਰਦਾਸ ਦੇ ਵਿੱਚ ਉਸਨੇ ਹਾਜ਼ਰੀ ਭਰੀ ਅਤੇ ਬੜੀ ਹੈਰਾਨ ਅਤੇ ਖੁਸ਼ ਸੀ ਕਿ ਮੰਮਾ ਨੇ ਅੱਜ ਮੈਨੂੰ ਪਹਿਲਾਂ ਹੀ ਉਠਾ ਲਿਆ, ਅੱਜ ਕਿੱਥੇ ਜਾ ਰਹੇ ਹਾਂ? ਫਿਰ ਮੈਂ ਇਹਨੂੰ ਦੱਸਿਆ ਕਿ ਤੁਸੀਂ ਅੱਜ ਆਪਣੇ ਵੀਰਾਂ ਦੇ ਦਰਸ਼ਨ ਕਰੋਗੇ, ਚਾਰ ਸਾਹਿਬਜ਼ਾਦਿਆਂ ਦੇ। ਆਪਾਂ ਸਾਰੇ ਆਪਣੇ ਗੁਰੂ ਸਾਹਿਬ ਪਿਤਾ ਦੇ, ਦਾਦੀ ਜੀ ਦੇ, ਆਪਣੇ ਚਾਰ ਵੀਰਿਆਂ ਦੇ ਦਰਸ਼ਨ ਕਰਨ ਚੱਲੇ ਹਾਂ, ਜਿੱਥੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਅਤੇ ਲਵ ਨੂੰ ਵੀ ਬੜੀ ਐਕਸਾਈਟਮੈਂਟ ਸੀ। ਸ਼ਾਇਦ ਵਾਹਿਗੁਰੂ ਦੀ ਕਿਰਪਾ ਸੀ ਕਿ ਉਹ ਵੀ ਉਸ ਦਿਨ ਜਲਦੀ ਉੱਠ ਗਈ ਅਤੇ ਬਿਲਕੁਲ ਵੀ ਨਹੀਂ ਰੋਈ ਅਤੇ ਬੜੀ ਐਕਸਾਈਟਮੈਂਟ ਦੇ ਨਾਲ ਤਿਆਰ ਹੋਈ। ਫਿਰ ਅਸੀਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਕਿ ਵਾਹਿਗੁਰੂ ਜੀ, ਆਪ ਜੀ ਆਪਣੀ ਨਜ਼ਰ ਦੇ ਨਾਲ, ਆਪਣੀ ਕਿਰਪਾ ਦੇ ਨਾਲ, ਆਪਣੀ ਬਖਸ਼ਿਸ਼ ਦੇ ਨਾਲ ਸਾਨੂੰ ਆਪਣੀ ਨਗਰੀ ਦੇ ਵਿੱਚ ਲੈ ਕੇ ਜਾਣਾ, ਅੰਗ ਸੰਗ ਸਹਾਈ ਰਹਿਣਾ, ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾ ਦੇ ਵਿੱਚ ਆਪਣੇ ਨਗਰੀ ਦੇ ਦਰਸ਼ਨ ਕਰਵਾਉਣੇ, ਛੋਟੇ ਸਾਹਿਬਜ਼ਾਦਿਆਂ ਦੀ ਪਵਿੱਤਰ ਨਗਰੀ ਜਿੱਥੇ ਉਹਨਾਂ ਨੂੰ ਬੇਅੰਤ ਤਸੀਹੇ ਦੇ ਕੇ ਸ਼ਹੀਦ ਕੀਤਾ, ਲੈ ਕੇ ਜਾਣਾ। ਫਿਰ ਅਸੀਂ ਬੱਸ ਦੇ ਵਿੱਚ ਚੜ੍ਹ ਗਏ, ਜਿਹੜੀ ਕਿ ਜਲੰਧਰ ਦੀ ਅਸੀਂ ਬੱਸ ਲਈ ਸੀ। ਉਸ ਬੱਸ ਵਿੱਚ ਬੈਠ ਕੇ ਅਤੇ ਫਿਰ ਅਸੀਂ ਜਲੰਧਰ ਤੋਂ ਅਸੀਂ ਪਟਿਆਲੇ ਵਾਲੀ ਬੱਸ ਦੇ ਵਿੱਚ ਬੈਠੇ, ਜਿਸ ਨੇ ਸਾਨੂੰ ਰਸਤੇ ਵਿੱਚ ਸਰਹੰਦ ਉਤਾਰਨਾ ਸੀ। ਅਤੇ ਸਾਡੇ ਲਵਦੀਪ ਕੌਰ ਨੂੰ ਭੁੱਖ ਲੱਗ ਗਈ, ਫਿਰ ਉਹਨੂੰ ਬਿਸਕਿਟ ਦਿੱਤੇ ਗਏ ਕਿ ਬਿਸਕਿਟ ਖਾ ਲਵੇ। ਪਰ ਦੇਖੋ, ਉਹਦੀ ਅੱਖਾਂ ਦੇ ਵਿੱਚ ਬਿਲਕੁਲ ਵੀ ਨੀਂਦ ਨਹੀਂ ਸੀ। ਉਹ ਸ਼ਾਇਦ ਸਾਡੇ ਤੋਂ ਵੀ ਪਹਿਲਾਂ ਪਹੁੰਚਣ ਦੀ ਤਿਆਰੀ ਕਰ ਰਹੀ ਸੀ। ਉਹਨੂੰ ਸੀ ਕਿ ਮੰਮਾ ਪਤਾ ਨਹੀਂ ਮੰਮਾ ਪਾਪਾ ਮੈਨੂੰ ਕਿੱਥੇ ਲੈ ਕੇ ਜਾ ਰਹੇ ਨੇ। ਬੜੀ ਖੁਸ਼ ਸੀ, ਉਹ ਆਪਣੇ ਵੀਰਾਂ ਨੂੰ ਜੋ ਮਿਲਣ ਚੱਲੀ ਸੀ, ਬੜੀ ਜ਼ਿਆਦਾ ਐਕਸਾਈਟਿਡ ਸੀ। ਹਾਂਜੀ, ਫਿਰ ਅਸੀਂ ਗੁਰੂ ਸਾਹਿਬ ਦੇ ਚਰਨਾਂ ਦਾ ਧਿਆਨ, ਕਿਰਪਾ ਇਸ ਤਰ੍ਹਾਂ ਦੀ ਹੋਈ ਕਿ ਬੱਸ ਦੇ ਵਿੱਚ ਵੀ ਗੁਰੂ ਸਾਹਿਬ ਦੇ ਸ਼ਬਦ ਲੱਗੇ ਹੋਏ ਸੀ। ਸੋ ਉਹਨਾਂ ਦਾ ਧਿਆਨ ਜਿਹੜਾ, ਸਾਡਾ ਧਿਆਨ ਜਿਹੜਾ ਹੈ ਤਾਂ ਜੋ ਗੁਰੂ ਸਾਹਿਬ ਦੇ ਚਰਨਾਂ 'ਚ ਰਹੇ। ਅਤੇ ਉਸ ਬੱਸ ਦੇ ਵਿੱਚ ਸੰਗਤ ਹੀ ਮੋਸਟਲੀ ਸੰਗਤ ਉਹੀ ਬੈਠੀ ਸੀ ਜਿਹੜੀ ਸ੍ਰੀ ਫਤਿਹਗੜ੍ਹ ਸਾਹਿਬ ਜਾ ਰਹੀ ਸੀ। ਫਿਰ ਉਸ ਤੋਂ ਬਾਅਦ ਅਸੀਂ ਉੱਥੇ ਪਹੁੰਚ ਗਏ ਸਰਹੰਦ ਅਤੇ ਉੱਥੋਂ ਆਟੋ ਲਿਆ ਅਤੇ ਆਟੋ ਦੇ ਵਿੱਚ ਬੈਠ ਕੇ ਇੱਕ ਅਲੱਗ ਜਿਹਾ ਹੀ ਵਾਈਬਸ ਆ ਰਹੀਆਂ ਸੀ ਕਿ ਜਿਵੇਂ ਗੁਰੂ ਸਾਹਿਬ ਸਾਡੇ ਅੰਗ ਸੰਗ ਨੇ। ਉਹ ਰਸਤਾ ਦੇਖ ਰਿਹਾ ਸੀ ਅਤੇ ਅਸੀਂ ਗੱਲਾਂ ਆਪਸ 'ਚ ਕਰ ਰਹੇ ਸੀ। ਮੈਂ ਬੋਲ ਰਹੀ ਸੀ, ਸਰਦਾਰ ਜੀ, ਉਹ ਪਵਿੱਤਰ ਨਗਰੀ ਜਿੱਥੇ ਸਾਹਿਬਜ਼ਾਦੇ ਆਏ ਸੀ, ਪਤਾ ਨਹੀਂ ਕਿਹੜੇ ਰਸਤੇ ਲੰਘੇ ਸੀ, ਸ਼ਾਇਦ ਇਸ ਰਸਤੇ ਲੰਘੇ ਹੋਣ। ਇੱਕ ਹੀ ਪਤਾ ਨਹੀਂ ਕਿਹੜੀ ਪਵਿੱਤਰ ਪਵਿੱਤਰ ਜਗ੍ਹਾ ਹੈ ਜਿੱਥੇ ਉਹਨਾਂ ਦੇ ਚਰਨ ਪਏ ਸੀ, ਸਾਰੀ ਪਵਿੱਤਰ ਨਗਰੀ ਹੈ। ਉਹ ਸਾਰਾ ਸੀਨ ਅੱਖਾਂ ਅੱਗੇ ਆਉਣਾ ਸ਼ੁਰੂ ਹੋ ਗਿਆ। ਜਿਉਂ-ਜਿਉਂ ਅੱਗੇ ਵਧਦੇ ਗਏ ਤਾਂ ਇੱਕ ਮਨ ਵਿੱਚ ਘਬਰਾਹਟ ਵੀ, ਟੈਨਸ਼ਨ ਵੀ ਹੁੰਦੀ ਗਈ, ਹਾਏ ਕਿਵੇਂ ਦਾ ਮਾਹੌਲ ਹੋਏਗਾ ਜਦੋਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਨੂੰ ਸਹੇੜੀ ਤੋਂ ਲੈ ਕੇ ਆਇਆ ਗਿਆ, ਹੈ ਨਾ, ਸਹੇੜੀ ਤੋਂ ਮੋਰਿੰਡਾ ਜੇਲ੍ਹ, ਮੋਰਿੰਡਾ ਜੇਲ੍ਹ ਤੋਂ ਫਿਰ ਉਹਨਾਂ ਨੂੰ ਸਰਹੰਦ ਲੈ ਕੇ ਆਇਆ ਗਿਆ, ਸੂਬੇ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ। ਉਹ ਕਿਵੇਂ ਦਾ ਮਾਹੌਲ ਸੀ, ਕਿਸ ਤਰ੍ਹਾਂ ਹੋਏਗਾ, ਹੈ ਨਾ। ਉਹ ਪਵਿੱਤਰ ਨਗਰੀ ਜਿਹਦੇ ਬਾਰੇ ਅਸੀਂ ਕਿਤਾਬਾਂ 'ਚ ਪੜ੍ਹਿਆ, ਸੁਣਿਆ, ਹੈ ਨਾ। ਫਿਰ ਅਸੀਂ ਗੁਰਦੁਆਰਾ ਸਾਹਿਬ ਸ੍ਰੀ ਫਤਿਹਗੜ੍ਹ ਸਾਹਿਬ ਨੂੰ ਜਿਹੜਾ ਰਸਤਾ ਜਾ ਰਿਹਾ ਸੀ, ਉੱਧਰ ਨੂੰ ਅਸੀਂ ਚਾਲੇ ਪਾ ਲਏ।
ਅਤੇ ਨਾਲ ਆਟੋ ਇਹ ਜਿਹੜੇ ਸਰਦਾਰ ਜੀ ਸੀ, ਉਹ ਆਟੋ ਦੇ ਵਾਲੇ ਭਾਜੀ ਦੇ ਨਾਲ ਕਾਫੀ ਉਹਨਾਂ ਤੋਂ ਜਾਣਕਾਰੀ ਲੈ ਰਹੇ ਸੀ। ਫਿਰ ਅਸੀਂ ਗੁਰੂ ਸਾਹਿਬ ਦੇ ਕੋਲ ਪਹੁੰਚ ਗਏ, ਥੋੜ੍ਹਾ ਪੈਦਲ ਰਸਤਾ ਸੀ। ਅਸੀਂ ਆਰੰਭ ਕਰ ਦਿੱਤਾ ਚੱਲਣਾ। ਦੇਖੋ, ਲਵ ਦੀਆਂ ਅੱਖਾਂ ਤੁਸੀਂ ਦੇਖ ਰਹੇ ਹੋ ਕਿ ਸਾਡੇ ਨਾਲੋਂ ਵੀ ਜ਼ਿਆਦਾ ਉਹਨੂੰ ਪਹੁੰਚਣ ਦੀ ਕਾਹਲੀ ਸੀ। ਕਿਤੇ ਨਾ ਕਿਤੇ ਉਹਦੇ ਮਨ ਵਿੱਚ ਸੀ ਕਿ ਹਾਂ, ਜਲਦੀ ਜਲਦੀ ਜਾ ਕੇ ਬਾਬਾ ਜੀ ਦੇ ਦਰਸ਼ਨ ਕੀਤੇ ਜਾਣ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾਵੇ। ਅਤੇ ਆਲੇ ਦੁਆਲੇ ਦਾ ਮਾਹੌਲ ਦੇਖ ਰਹੀ ਸੀ, ਸੰਗਤ ਦੇਖ ਰਹੀ ਸੀ। ਸਾਡੇ ਵੱਲ ਉਹਦਾ ਕੋਈ ਧਿਆਨ ਹੀ ਨਹੀਂ ਸੀ। ਇੰਨੀ ਸੰਗਤ ਦੇਖ ਕੇ ਸਾਡਾ ਮਨ ਜਿਹੜਾ ਹੈ ਬੜਾ ਖੁਸ਼ ਹੋਇਆ ਕਿ ਕਿੰਨੀ ਸੰਗਤ ਜਿਹੜੀ ਗੁਰੂ ਘਰੇ ਜਾ ਰਹੀ ਹੈ। ਔਰ ਇੰਨੀ ਜ਼ਿਆਦਾ ਸੰਗਤ ਸੀ ਕਿ ਮੱਥਾ ਵੀ ਟੇਕਣਾ ਜਿਹੜਾ ਸੀ ਬੜਾ ਟਾਈਮ ਲੱਗ ਰਿਹਾ ਸੀ। ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਸਨ। ਅਤੇ ਸੰਗਤ ਵੱਲ ਦੇਖ ਕੇ ਬੜੀ ਹੈਰਾਨੀ ਹੋ ਰਹੀ ਸੀ ਕਿ ਇੰਨੀ ਜ਼ਿਆਦਾ ਸੰਗਤਾਂ ਦੇ ਵਿੱਚ ਉਤੇਜਨਾ ਸੀ। ਬੜੀ ਦੂਰੋਂ ਦੂਰੋਂ ਸੰਗਤ ਚੱਲ ਕੇ ਆਈ ਸੀ। ਕਈ ਕਈ ਦਿਨਾਂ ਤੋਂ ਕਈ ਸੰਗਤ ਆ ਕੇ ਬੈਠੀ ਹੋਈ ਸੀ। ਅਤੇ ਇੰਨੀ ਠੰਡ ਦੇ ਵਿੱਚ ਵੀ ਸੰਗਤਾਂ ਜਿਹੜੀਆਂ ਆਪਣੇ ਬੱਚਿਆਂ ਨੂੰ ਲੈ ਕੇ ਆ ਰਹੀਆਂ ਸੀ। ਇਸ ਗੱਲ ਨੂੰ ਦੇਖ ਕੇ ਬੜਾ ਖੁਸ਼ੀ ਹੋ ਰਹੀ ਸੀ ਕਿ ਗੁਰੂ ਸਾਹਿਬ ਪਾਤਸ਼ਾਹ ਨੂੰ ਕਿੰਨੀ ਖੁਸ਼ੀ ਹੋਏਗੀ ਕਿ ਮੇਰੇ ਫਤਿਹ ਸਿੰਘ ਚੱਲ ਕੇ ਆ ਰਹੇ ਨੇ ਮੇਰੇ ਦਰਸ਼ਨਾਂ ਲਈ, ਮੇਰੇ ਬੱਚਿਆਂ ਦੇ ਦਰਸ਼ਨਾਂ ਲਈ, ਅਤੇ ਉਹਨਾਂ ਨੂੰ ਕਿੰਨਾ ਜ਼ਿਆਦਾ ਚਾਅ ਹੋਏਗਾ ਕਿ ਮੇਰੇ ਬੱਚੇ ਆ ਰਹੇ ਨੇ। ਅਤੇ ਫਿਰ ਅਸੀਂ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਪੈਦਲ ਚਾਲੇ ਪਾ ਦਿੱਤੇ। ਨਾਲ ਨਾਲ ਹੀ ਸੰਗਤਾਂ ਦੇ ਦਰਸ਼ਨ ਕਰ ਰਹੇ ਸੀ। ਪਹਿਲੀ ਵਾਰ ਗਏ ਸੀ ਤਾਂ ਹਰੇਕ ਚੀਜ਼ ਨਵੀਂ ਸੀ। ਆਲੇ ਦੁਆਲੇ ਦੇਖ ਰਹੇ ਸੀ, ਏਰੀਆ ਕਿਵੇਂ ਹੋਇਆ, ਉਹ ਇਤਿਹਾਸ ਸਾਰਾ ਅੱਖਾਂ ਦੇ ਅੱਗੇ ਸੀ ਸਾਡੇ। ਉਹ ਦੇਖੋ, ਦੂਰ ਤੋਂ ਹੀ ਗੁਰੂ ਸਾਹਿਬ ਦੇ ਦਰਸ਼ਨ ਜਿਹੜੇ ਨੇ ਉਹ ਹੋ ਰਹੇ ਸੀ, ਗੁਰਦੁਆਰਾ ਸਾਹਿਬ ਨਜ਼ਰ ਆ ਰਿਹਾ ਸੀ। ਪਰ ਉਸ ਏਰੀਏ ਦੇ ਵਿੱਚ ਪੈਰ ਰੱਖਦਿਆਂ ਹੀ ਨਾ ਉਹ ਸਾਰਾ ਇਤਿਹਾਸ ਅੱਖਾਂ ਅੱਗੇ ਅਲਟੀਮੇਟਲੀ ਆ ਜਾਂਦਾ ਹੈ। ਫਿਰ ਉਹਨਾਂ ਦੇ ਪਾਪਾ ਨੇ ਲਵ ਨੂੰ ਮੋਢਿਆਂ 'ਤੇ ਚੁੱਕ ਕੇ ਦਰਸ਼ਨ ਕਰਵਾਏ ਸਾਰੀ ਸੰਗਤ ਦੇ। ਉਹ ਵੀ ਬੜੀ ਜ਼ਿਆਦਾ ਖੁਸ਼ ਸੀ ਆਪਣੇ ਪਾਪਾ ਦੇ ਨਾਲ ਦਰਸ਼ਨ ਕਰ ਰਹੀ ਸੀ ਸੰਗਤ ਦੇ। ਬੜੀ ਹੈਰਾਨ ਸੀ ਕਿ ਪਾਪਾ ਅੱਜ ਕਿੱਥੇ ਲੈ ਕੇ ਆਏ ਨੇ ਮੈਨੂੰ। ਸੰਗਤ ਬਹੁਤ ਜ਼ਿਆਦਾ ਸੀ। ਬੱਚਿਆਂ ਨੂੰ, ਕੁਝ ਬੱਚੇ ਬਿਲਕੁਲ ਛੋਟੇ ਸੀ, ਜਿਵੇਂ ਆਪਾਂ 4-5 ਮਹੀਨੇ ਦੇ ਲਾ ਲਈਏ। ਸਾਰੀ ਸੰਗਤ ਆਪਣੇ ਬੱਚਿਆਂ ਨੂੰ ਦਰਸ਼ਨ ਕਰਵਾਉਣ ਲੈ ਕੇ ਆ ਰਹੀ ਸੀ ਪਵਿੱਤਰ ਨਗਰੀ ਦੇ, ਤਾਂ ਜੋ ਬੱਚਿਆਂ ਨੂੰ ਵੀ ਪਤਾ ਲੱਗ ਸਕੇ। ਬਾਈਕਸ ਦੇ ਉੱਪਰ ਵੀ ਤੁਸੀਂ ਦੇਖ ਰਹੇ ਹੋ, ਮੋਟਰਸਾਈਕਲ ਦੇ ਵੀ ਤੁਸੀਂ ਦੇਖ ਰਹੇ ਹੋ, ਸੰਗਤ ਲੰਘ ਰਹੀ ਸੀ ਆਪਣੇ ਬੱਚਿਆਂ ਦੇ ਨਾਲ। ਸੋ ਸਾਰਿਆਂ ਨੂੰ ਹੀ ਇਹ ਹੁੰਦਾ ਹੈ ਕਿ ਸਾਡੇ ਬੱਚਿਆਂ ਨੂੰ ਉਸ ਇਤਿਹਾਸ ਤੋਂ ਅਸੀਂ ਜਾਣੂ ਕਰਵਾਈਏ। ਉਸ ਪਵਿੱਤਰ ਨਗਰੀ ਦੇ ਵਿੱਚ ਜਾ ਕੇ ਅਸੀਂ ਸਿਰ ਝੁਕਾਇਆ ਉਸ ਪਵਿੱਤਰ ਨਗਰੀ ਨੂੰ ਜਿੱਥੇ ਦੋ ਸਾਹਿਬਜ਼ਾਦੇ ਸ਼ਹੀਦ ਹੋਏ। ਇਸ ਪਵਿੱਤਰ ਨਗਰੀ 'ਤੇ ਜਾ ਕੇ ਆਪਣੇ ਆਪ ਸਿਰ ਝੁਕਦਾ ਹੈ। ਇਹ ਸ਼ਹੀਦਾਂ ਦੀ ਧਰਤੀ ਹੈ ਜਿੱਥੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ। ਸੋ ਉਸ ਧਰਤੀ ਨੂੰ ਸਭ ਤੋਂ ਪਹਿਲਾਂ ਅਸੀਂ ਨਮਸਕਾਰ ਕੀਤਾ ਕਿ ਵਾਹਿਗੁਰੂ ਜੀ, ਆਪ ਜੀ ਦਾ ਬੇਅੰਤ ਸ਼ੁਕਰਾਨਾ, ਤੁਸੀਂ ਸਾਨੂੰ ਪਾਪੀਆਂ ਨੂੰ ਇਸ ਪਵਿੱਤਰ ਨਗਰੀ ਦੇ ਦਰਸ਼ਨ ਕਰਵਾਏ ਨੇ। ਅਸੀਂ ਤਾਂ ਕਦੀ ਕਲਪਨਾ ਵੀ ਨਹੀਂ ਸੀ ਕੀਤੀ ਕਿ ਅਸੀਂ ਇਸ ਨਗਰੀ 'ਤੇ ਕਦੀ ਦਰਸ਼ਨ ਕਰਨ ਲਈ ਪਹੁੰਚ ਪਾਵਾਂਗੇ। ਨਾਲ ਸਾਡੇ ਮਾਤਾ ਜੀ ਸੀ, ਸੋ ਉਹ ਵੀ ਇਹੀ ਸੋਚ ਰਹੇ ਸੀ ਕਿ ਜਲਦੀ ਤੋਂ ਜਲਦੀ ਉਸ ਦੀਵਾਰ ਦੇ ਦਰਸ਼ਨ ਕੀਤੇ ਜਾਣ ਜਿੱਥੇ ਉਹਨਾਂ ਨੂੰ ਨੀਹਾਂ 'ਚ ਚਿਣਾਇਆ ਗਿਆ। ਫਿਰ ਅਸੀਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ ਖੜ੍ਹੇ ਸੀ ਅਤੇ ਫਿਰ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰੀ ਹੋਏ। ਐਂਟਰੀ ਕਰਦੇ ਅਸੀਂ ਕਤਾਰ ਦੇ ਵਿੱਚ ਲੱਗ ਗਏ, ਜਿਹੜੇ ਕਿ ਗੁਰਦੁਆਰਾ ਸਾਹਿਬ ਦੇ ਅਸੀਂ ਦਰਸ਼ਨ ਕਰਨੇ ਸੀ। ਅਤੇ ਲੰਬੀ ਕਤਾਰ ਬਹੁਤ ਜ਼ਿਆਦਾ ਸੀ, ਪਰ ਸੰਗਤਾਂ ਦੇ ਵਿੱਚ ਉਤਸ਼ਾਹ ਵੀ ਬਹੁਤ ਭਾਰੀ ਸੀ। ਸੋ ਅਸੀਂ ਦਰਸ਼ਨ ਕਰਨ ਲਈ ਕਤਾਰ ਦੇ ਵਿੱਚ ਖੜ੍ਹ ਗਏ ਅਤੇ ਲਵ ਨੂੰ ਥੋੜ੍ਹੀ ਭੁੱਖ ਲੱਗ ਗਈ ਸੀ, ਸੋ ਉਹਨੂੰ ਅਸੀਂ ਦੁੱਧ ਬਣਾ ਕੇ ਦੇ ਦਿੱਤਾ। ਉਹ ਨਾਲ ਨਾਲ ਦੁੱਧ ਪੀ ਰਹੀ ਸੀ, ਨਾਲ ਨਾਲ ਸੰਗਤ ਦੇ ਦਰਸ਼ਨ ਕਰ ਰਹੀ ਸੀ, ਸੰਗਤ ਨਾਲ ਸ਼ਰਾਰਤਾਂ ਵੀ ਕਰ ਰਹੀ ਸੀ ਅਤੇ ਸੰਗਤ ਉਸ ਨੂੰ ਪਿਆਰ ਵੀ ਕਰ ਰਹੀ ਸੀ। ਫਿਰ ਬਾਹਰ ਆ ਕੇ ਅਸੀਂ ਫਿਰ ਉਸ ਤੋਂ ਬਾਅਦ ਠੰਡੇ ਬੁਰਜ ਦੇ ਦਰਸ਼ਨ ਕੀਤੇ। ਠੰਡੇ ਬੁਰਜ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਉਸ ਇਤਿਹਾਸ ਬਾਰੇ ਆਪਸ 'ਚ ਗੱਲਾਂ ਕੀਤੀਆਂ ਕਿ ਕਿਵੇਂ ਦਾ ਮਾਹੌਲ, ਕਿੰਨੀ ਠੰਡ ਹੋਏਗੀ ਜਦੋਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਨੂੰ ਇਸ ਠੰਡੇ ਬੁਰਜ ਵਿੱਚ ਰੱਖਿਆ ਗਿਆ। ਸਾਡੀ ਲਵਦੀਪ ਕੌਰ ਨੂੰ ਫਿਰ ਭੁੱਖ ਲੱਗ ਗਈ। ਉਸ ਨੂੰ ਤਾਂ ਜਦੋਂ ਚਾਹੇ ਉਦੋਂ ਦੁੱਧ ਚਾਹੀਦਾ ਹੈ। ਫਿਰ ਅਸੀਂ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਥੋੜ੍ਹਾ ਥਕਾਵਟ ਮਹਿਸੂਸ ਹੋਈ ਤਾਂ ਅਸੀਂ ਬੈਠ ਗਏ। ਮੰਮਾ ਸਾਡੇ ਜਿਹੜੇ ਨੇ ਸੀ ਥੋੜ੍ਹਾ ਲੰਮੇ ਪੈ ਗਏ ਅਤੇ ਲਵਦੀਪ ਕੌਰ ਦੁੱਧੂ ਲੈ ਕੇ ਦਾਦੀ ਅੰਮਾ ਨਾਲ ਢੋ ਲਗਾ ਕੇ ਮਜ਼ੇ ਦੇ ਨਾਲ ਦੁੱਧ ਪੀ ਰਹੀ ਸੀ, ਸੰਗਤ ਦੇ ਦਰਸ਼ਨ ਕਰ ਰਹੀ ਸੀ, ਆਲੇ ਦੁਆਲੇ ਦੇਖ ਰਹੀ ਸੀ। ਸੋ ਸੰਗਤ ਤੁਸੀਂ ਦੇਖ ਰਹੇ ਹੋ ਕਿ ਇੰਨੀ ਉਸ ਦਿਨ ਸਿਰਫ 22 ਤਰੀਕ ਸੀ ਅਤੇ ਸੰਗਤ ਦਾ ਜਿਹੜਾ ਡਾਢਾ ਮਾਰਦਾ ਜਿਹੜਾ ਉਤਸ਼ਾਹ ਸੀ। ਅਤੇ ਤੁਸੀਂ ਦੇਖੋ ਕਿ 22 ਤਰੀਕ ਤੋਂ ਅਜੇ 28 ਤੱਕ ਸੰਗਤ ਕਿੰਨੀ ਜ਼ਿਆਦਾ ਹੋ ਜਾਣੀ ਸੀ। ਸੋ ਬਹੁਤ ਜ਼ਿਆਦਾ ਸੰਗਤ ਸੀ, ਬੜੀ ਦੂਰੋਂ ਦੂਰੋਂ ਚੱਲ ਕੇ ਆਈ ਸੀ ਸੰਗਤ। ਅਤੇ ਇਤਿਹਾਸ ਤੋਂ ਜਾਣੂ ਕਰਵਾਉਣ ਲਈ ਬੱਚਿਆਂ ਨੂੰ ਨਾਲ ਲੈ ਕੇ ਆਈ ਸੀ ਤਾਂ ਜੋ ਸਾਨੂੰ ਪਤਾ ਚੱਲ ਸਕੇ ਕਿ ਸਾਡੇ ਲਈ ਗੁਰੂ ਸਾਹਿਬ ਨੇ, ਬੱਚਿਆਂ ਨੇ ਕੁਰਬਾਨੀਆਂ ਦਿੱਤੀਆਂ, ਗੁਰੂ ਸਾਹਿਬ ਦੇ ਲਾਡਲਿਆਂ ਸ਼ਹਿਜ਼ਾਦਿਆਂ ਨੇ।
ਸਾਨੂੰ ਉਸ ਇਤਿਹਾਸ ਤੋਂ ਜਾਣੂ ਹੋਣਾ ਚਾਹੀਦਾ ਹੈ, ਉਸ ਪਵਿੱਤਰ ਨਗਰੀ ਦੇ ਦਰਸ਼ਨ ਕਰਨੇ ਚਾਹੀਦੇ ਹਨ, ਤਾਂ ਜੋ ਸਾਨੂੰ ਵੀ ਥੋੜ੍ਹੀ ਸੋਝੀ ਆਵੇ ਕਿ ਸਾਡੀ ਖਾਤਰ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ, ਅਸੀਂ ਕਿੱਥੇ ਹਾਂ। ਇਹ ਸਰੀਰਾ ਮੇਰਿਆ ਇਸ ਜੱਗ ਮੇ ਆ ਕੇ ਕਿਆ ਤੁਧ ਕਰਮ ਕਮਾਇਆ। ਅਸੀਂ ਇਸ ਦੁਨੀਆ ਦੇ ਵਿੱਚ ਆ ਕੇ ਕੀ ਕਰਮ ਕਮਾਇਆ? ਇਸ ਤਾਂ ਗੁਰੂ ਸਾਹਿਬ ਦੇ ਬੱਚੇ ਬਣ ਹੀ ਨਹੀਂ ਸਕੇ। ਸੋ ਆਪਣੇ ਬੱਚਿਆਂ ਨੂੰ ਲੈ ਕੇ ਜਾਓ ਜੀ ਸਰਹੰਦ, ਉੱਥੇ ਦਰਸ਼ਨ ਕਰਵਾਓ, ਆਪਣੇ ਬੱਚਿਆਂ ਨੂੰ ਇਤਿਹਾਸ ਤੋਂ ਜਾਣੂ ਕਰਵਾਓ, ਉਹਨਾਂ ਨੂੰ ਦੱਸੋ ਕਿ ਕਿਵੇਂ ਉਹ ਆਪਣੀ ਅਣਖ 'ਤੇ ਡਟੇ ਰਹੇ, ਉਹਨਾਂ ਨੇ ਆਪਣਾ ਧਰਮ ਨਹੀਂ ਹਾਰਿਆ। ਕਿਉਂਕਿ ਬੱਚਿਆਂ ਨੂੰ ਜੋ ਅਸੀਂ ਦੱਸਾਂਗੇ ਫਿਰ ਹੀ ਪਤਾ ਚੱਲੇਗਾ। Waheguru Ji Ka Khalsa, Waheguru Ji Ki Fateh. ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।